ਹਲਕਾ ਘਨੌਰ ਵਿੱਚ ਪੈਂਦੇ ਪਿੰਡ ਬਪਰੋਰ ਵਿਖੇ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਵੱਲੋਂ ਪੰਚਾਇਤੀ ਚੋਣਾਂ ਦੌਰਾਨ ਰਾਜਪੂਤ ਭਾਈਚਾਰੇ ਦੇ ਜਿੱਤੇ ਸਰਪੰਚਾਂ ਨੂੰ ਸਨਮਾਨਿਤ ਕਰਨ ਦੇ ਲਈ ਵਿਸ਼ੇਸ਼ ਪ੍ਰੋਗਰਾਮ ਨਰਿੰਦਰ ਸਿੰਘ ਨਿੰਦਾ ਦੇ ਘਰ ਰੱਖਿਆ ਗਿਆ। ਇਸ ਮੌਕੇ ਮੁੱਖ ਮਹਿਮਾਨ ਦੇ ਤੌਰ ਤੇ ਰਾਜਪੂਤ ਭਾਈਚਾਰੇ ਦੇ ਕੌਮੀ ਪ੍ਰਧਾਨ ਗੁਰਮੇਲ ਸਿੰਘ ਪਹਿਲਵਾਨ ਤੇ ਯੂਥ ਦੇ ਪ੍ਰਧਾਨ ਅਜੀਤ ਸਿੰਘ ਪਵਾਰ ਨੇ ਸ਼ਿਰਕਤ ਕੀਤੀ ਅਤੇ ਵਿਸ਼ੇਸ਼ ਤੌਰ ਤੇ ਪਰਵਿੰਦਰ ਸਿੰਘ ਯੂਕੇ ਵਾਲੇ ਅਤੇ ਹੋਰ ਭਾਈਚਾਰੇ ਦੇ ਆਗੂਆਂ ਨੇ ਹਾਜ਼ਰੀ ਲਗਾਈ। ਆਓ ਦੇਖਦੇ ਹਾਂ ਰਾਜਪੂਤ ਭਾਈਚਾਰੇ ਦੇ ਆਗੂਆਂ ਨੇ ਕੀ ਦੱਸਿਆ। ਘਨੌਰ ਤੋਂ ਰਜਿੰਦਰ ਸਿੰਘ ਮੋਹੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਹੈ, ਇਹ ਸਿਰਫ ਰਾਜਪੂਤ ਭਾਈਚਾਰੇ ਨੂੰ ਇਕੱਠ ਕਰਨ ਵਾਸਤੇ। ਇਹ ਕੋਈ ਅੱਜ ਜਿਹੜੀ ਸਿਆਸੀ ਮੀਟਿੰਗ ਨਹੀਂ ਹੈ, ਇੱਕ ਭਾਈਚਾਰੇ ਦੀ ਮੀਟਿੰਗ ਹੈ, ਕਿਉਂਕਿ ਰਾਜਪੂਤ ਭਾਈਚਾਰਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਤਕਰੀਬਨ 40 ਲੱਖ ਦੇ ਕਰੀਬ ਵੋਟ ਹੈ। ਇਹਨਾਂ ਨੂੰ ਹਰ ਵਾਰੀ ਇਗਨੋਰ ਕੀਤਾ ਜਾਂਦਾ ਹੈ ਕਿਸੇ ਵੀ ਸਾਰੀਆਂ ਪਾਰਟੀਆਂ। ਮੈਂ ਨਹੀਂ ਕਹਾਂਗਾ ਵੀ ਆਮ ਪਾਰਟੀ ਹੈ ਜਾਂ ਕਾਂਗਰਸ ਹੈ ਜਾਂ ਅਕਾਲੀ ਦਲ ਹੈ ਜਾਂ ਬੀਜੇਪੀ ਹੈ, ਇਹਨਾਂ ਨੂੰ ਇਗਨੋਰ ਕੀਤਾ ਜਾਂਦਾ ਹੈ। ਤੇ ਮੇਰਾ ਇੱਕੋ ਹੀ ਉਪਰਾਲਾ ਹੈਗਾ, ਜਿੱਦਾਂ ਅਸੀਂ ਵਿਸ਼ਵ ਦੇ ਵਿੱਚ 31 ਕੰਟਰੀਆਂ ਦੀ ਕਮੇਟੀਆਂ ਬਣਾਈਆਂ, ਉੱਦਾਂ ਹੀ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਆਪਣੇ ਭਾਈਚਾਰੇ ਦੀ ਜ਼ਿਆਦਾ ਵੋਟ ਹੈ, ਉਹਨਾਂ ਨੂੰ ਇਕੱਠਾ ਕਰਕੇ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਦੇ ਵਿੱਚੋਂ ਹੀ ਕੋਈ ਨਾ ਕੋਈ ਨੁਮਾਇੰਦਾ ਜਿਹੜਾ ਵੀ ਉਹ ਖਿਲਾਰਿਆ ਜਾਵੇ, ਜਾਂ ਉਹਨੂੰ ਟਿਕਟ ਮਿਲੇ, ਜਾਂ ਨਹੀਂ ਟਿਕਟ ਮਿਲਦੀ ਤੇ ਭਾਵੇਂ ਉਹਨੂੰ ਆਜ਼ਾਦ ਖਿਲਾਰਿਆ ਜਾਵੇ, ਜਿਹੜਾ ਇਸ ਦੇ ਮਤਲਬ ਕਿ ਸਮਰਥਨ ਹੋਊਗਾ, ਵੀ ਜਿਹੜਾ ਕੋਈ ਆਪਣੇ ਲੜ ਸਕਦਾ ਜਾਂ ਜਿਹੜਾ ਲੋਕਾਂ ਦੇ ਵਿੱਚ ਵਿਚਰਦਾ ਹੈ। ਸੋ ਅੱਜ ਦੀ ਮੀਟਿੰਗ ਦਾ ਮੇਨ ਉਪਰਾਲਾ ਸਾਡਾ ਸੀ, ਜਿਹੜੇ ਇੱਥੋਂ 24-25 ਸਰਪੰਚ ਜਿੱਤੇ ਨੇ, ਉਹਨਾਂ ਨੂੰ ਰੂਬਰੂ ਹੋਣਾ, ਅੱਗੇ ਤੋਂ ਲਾਮਬੰਦ ਕਰਨ ਵਾਸਤੇ ਕਮੇਟੀਆਂ ਬਣਾਉਣੀਆਂ, ਇਸ ਦੇ ਸਬੰਧ ਦੇ ਵਿੱਚ ਅਸੀਂ ਅੱਜ ਇਹ ਮੀਟਿੰਗ ਰੱਖੀ।
ਜਿਹੜੇ ਰਾਜਪੂਤ ਭਾਈਚਾਰੇ ਦਾ ਜਿਹੜਾ ਭਵਨ ਬਣਾਉਣ ਜਾ ਰਹੇ ਹੋ ਤੁਸੀਂ, ਪਰਮਿੰਦਰ ਜੀ ਨੇ ਅੱਜ 1 ਲੱਖ ਰੁਪਏ ਦੀ ਸ਼ੁਰੂਆਤ ਕੀਤੀ ਹੈ, ਉਸ ਤੋਂ ਬਾਅਦ ਇੱਕ ਹੋਰ 50,000 ਰੁਪਏ ਦੀ ਆਵਾਜ਼ ਪਿੱਛੋਂ ਆਈ ਹੈ, ਤੇ ਕਿਸ ਤਰ੍ਹਾਂ ਦੇਖਦੇ ਹੋ ਲੋਕ ਵੱਧ ਚੜ੍ਹ ਕੇ ਜਿਹੜਾ ਸਹਿਯੋਗ ਕਰ ਰਹੇ
ਨਹੀਂ, ਆਪਣੇ ਕੋਲੋਂ ਵੀ ਪਾਣੇ ਚਾਹੀਦੇ ਪੈਸੇ, ਲੇਕਿਨ ਜਿਵੇਂ ਪਹਿਲਾਂ ਜਲਾਲਪੁਰ ਨੇ ਨੀਂਹ ਪੱਥਰ ਰੱਖਿਆ ਸੀ, ਉਦੋਂ ਮੈਂ ਵੀ ਆਇਆ ਸੀ ਇੱਥੇ, ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਜਿਹੜੀ ਵੀ ਇਹ ਭਵਨ ਹੈ, ਵੀ ਇਹ ਜ਼ਮੀਨ ਤਾਂ ਉਹਨਾਂ ਅਲਾਟ ਕਰਤੀ ਸੀ, ਪਰ ਉਹਦੇ ਬਾਅਦ ਅਸੀਂ ਪੈਸਾ ਲਾਵਾਂਗੇ। ਉਸ ਤੋਂ ਬਾਅਦ ਇਲੈਕਸ਼ਨਾਂ ਆ ਗਈਆਂ, ਇਲੈਕਸ਼ਨਾਂ ਤੋਂ ਬਾਅਦ ਉਹ ਹਾਰ ਗਏ। ਸੋ ਉਸ ਤੋਂ ਬਾਅਦ ਆਮ ਪਾਰਟੀ ਆਈ, ਜਿਹਦੇ ਵਿੱਚ ਗੁਰਲਾਲ ਸਿੰਘ ਐਮਐਲਏ ਨੇ, ਉਸ ਨੇ ਉਹਨੂੰ ਮੇਰਾ ਖਿਆਲ ਹੈ ਕਿ ਇਹਨਾਂ ਨੇ ਹਾਲੇ ਕੋਈ ਅਪਰੋਚ ਹੀ ਨਹੀਂ ਕੀਤਾ। ਜੇ ਕੋਈ ਸਾਥੀ ਉਹਨੂੰ ਅਪਰੋਚ ਕਰਨਗੇ, ਮੈਂ ਵੀ ਉਹਨੂੰ ਕਹਾਂਗਾ ਨਾਲ ਜਾ ਕੇ ਵੀ ਜਿਹੜਾ ਭਵਨ ਹੈ ਵੀ ਉਹਦੇ ਵਿੱਚ ਸਰਕਾਰੀ ਫੰਡ ਦੇ ਵਿੱਚੋਂ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ ਇੱਥੇ ਫੰਡ ਲਾਉਣ, ਬਾਕੀ ਆਪਣੇ ਕੋਲੋਂ ਵੀ ਇਕੱਠਾ ਕਰਕੇ ਅਸੀਂ ਉਪਰਾਲਾ ਕਰਾਂਗੇ ਵੀ ਜਿਹੜਾ ਭਵਨ ਸਿਰੇ ਚੜ੍ਹਿਆ ਜਾਵੇ, ਕਿਉਂਕਿ ਆਪਾਂ ਕਿਸੇ ਨੂੰ ਨਿੰਦਣ ਦੀ ਬਜਾਏ ਆਪਾਂ ਜੇ ਮਿਲਦੇ ਹੀ ਨਹੀਂ। ਮੇਰਾ ਖਿਆਲ ਹੈ ਕਿ ਜੇ ਕੋਈ ਮਿਲਿਆ ਉਹਨਾਂ ਨੂੰ ਭਵਨ ਵਾਸਤੇ ਤਾਂ ਮੈਨੂੰ ਦੱਸਿਓ, ਕੋਈ ਮਿਲਿਆ ਉਹਨਾਂ ਦੇ ਵਿੱਚੋਂ ਜੀ?
ਹਾਂਜੀ, ਮੇਰੀ ਗੱਲ ਹੋਈ ਸੀ ਉਹਨਾਂ ਨਾਲ।
ਨਹੀਂ, ਹੁਣ ਹੋਈ ਸੀ ਨਾ?
ਹਾਂਜੀ, ਹੁਣ ਹੋਈ ਮੇਰੀ ਲੇਟੈਸਟ।
ਹੁਣ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਮੈਂ ਕਾਂਗਰਸ ਤੋਂ ਆ, ਭਾਵੇਂ ਉਹ ਆਮ ਪਾਰਟੀ ਤੋਂ ਨੇ, ਅਸੀਂ ਇਕੱਠੇ ਕਬੱਡੀ ਵੀ ਖੇਲੇ ਆ, ਮੈਂ ਪ੍ਰਧਾਨ ਵੀ ਰਿਹਾ ਕਬੱਡੀ ਦਾ, ਚੇਅਰਮੈਨ ਵੀ ਰਿਹਾ। ਮੇਰੇ ਨਾਲ ਕਈ ਕੰਟਰੀਆਂ ਚੋਂ ਬਾਹਰ ਖੇਡਣ ਵੀ ਗਏ ਨੇ ਔਰ ਵਧੀਆ ਸਪੋਰਟਸਮੈਨ ਨੇ। ਉਹਨਾਂ ਨਾਲ ਗੱਲ ਕਰਦੇ ਆ ਵੀ ਭਾਈ ਵੀ ਇਹ ਜਿਹੜਾ ਤੁਹਾਡੀ ਸਰਕਾਰ ਹੈ ਵੀ ਇਸ ਨੂੰ ਸਿਰੇ ਚੜਾਓ।
ਜੇ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਵੀ ਰਾਜਪੂਤ ਭਾਈਚਾਰੇ ਨੂੰ ਇਗਨੋਰ ਕੀਤਾ ਜਾਂਦਾ ਹੈ ਜਾਂ ਭਵਨ ਵਾਸਤੇ ਕੋਈ ਸਹਿਯੋਗ ਨਹੀਂ ਕੀਤਾ ਜਾਂਦਾ ਸਰਕਾਰ ਵੱਲੋਂ, ਤੇ ਆਉਣ ਵਾਲੇ 2027 ਦੀ ਚੋਣਾਂ ਦੇ ਵਿੱਚ ਕੀ ਆਪਣਾ ਸਟੈਂਡ ਰਹੇਗਾ?
ਇਹ ਅਸੀਂ ਉਹੀ ਕਹਿ ਰਹੇ ਹਾਂ, ਇਕੱਠ ਕਰਾਂਗੇ ਆਪਣੇ ਭਾਈਚਾਰੇ ਨੂੰ ਅੱਗੇ ਲਿਆਉਣ ਲਈ ਜਿੰਨਾ ਵੀ ਵੱਧ ਵੱਧ ਹੋ ਸਕਦਾ। ਅੱਜ ਦੀ ਜਿਹੜੀ ਮੀਟਿੰਗ ਹੈ, ਮੇਨ ਸਰਪੰਚਾਂ ਪੰਚਾਂ ਦੀ ਸੀਗੀ। ਵੱਡਾ ਇਕੱਠ ਕਰਾਂਗੇ, ਜਿਵੇਂ ਪਹਿਲਾਂ ਬਾਬਾ ਦੁੱਧਾਧਾਰੀ ਦੇ ਗੁਰਦੁਆਰਾ ਸਾਹਿਬ 'ਚ ਕੀਤਾ ਸੀ, ਉਵੇਂ ਹੀ ਇਕੱਠ ਕਰਾਂਗੇ ਸਾਰੇ ਇਲਾਕੇ ਦਾ, ਜਿਹਦੇ ਵਿੱਚ 25-30 ਹਜ਼ਾਰ ਬੰਦਾ ਇਕੱਠਾ ਹੋਵੇ, ਪਤਾ ਲੱਗੇ ਹਰੇਕ ਪਾਰਟੀ ਨੂੰ ਵੀ ਹਾਂ ਵੀ ਭਾਈਚਾਰਾ ਜਿਹੜਾ ਹੈਗਾ ਇੱਥੇ ਇੰਨਾ ਵੱਡੀ ਤਾਦਾਦ 'ਚ ਹੈਗਾ। ਰਾਜਪੁਰਾ ਸੀਟ ਵੀ ਹੈ, ਘਨੌਰ ਵੀ ਹੈ, ਸਨੌਰ ਵੀ ਹੈ ਤੇ ਤਿੰਨ ਚਾਰ ਸੀਟਾਂ ਜਿਹੜੀਆਂ ਹੈਗੀਆਂ ਜਿੱਥੇ ਵੱਡਾ ਭਾਈਚਾਰਾ ਬੈਠਾ ਹੋਇਆ।
ਠੀਕ ਹੈ, ਧੰਨਵਾਦ।
Thank you.
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਦੀ ਜਿਹੜੀ ਮੀਟਿੰਗ ਹੋਈ ਹੈ, ਸਾਰੇ ਇਲਾਕੇ ਦੇ ਪਤਵੰਤੇ ਸੱਜਣ, ਸਾਰੇ ਸਰਪੰਚ ਸਾਹਿਬਾਨ ਔਰ ਸਾਡੇ ਵਿਸ਼ਵ ਸਿੱਖ ਰਾਜਪੂਤ ਭਾਈਚਾਰੇ ਦੇ ਪ੍ਰਧਾਨ ਗੁਰਮੇਲ ਸਿੰਘ ਜੀ ਪਹਿਲਵਾਨ ਸਾਹਿਬ, ਪਰਮਿੰਦਰਪਾਲ ਸਿੰਘ ਜੀ ਰਠੌੜ ਸਾਡੇ ਯੂਥ ਦੇ ਚੇਅਰਮੈਨ ਔਰ ਦਾਸ ਅਜੀਤ ਸਿੰਘ ਪਵਾਰ, ਜਿਹੜੀ ਨਰਿੰਦਰ ਸਿੰਘ ਸਾਡੇ ਜਿਹੜੇ ਬਪਰੋਲ ਨੇ, ਜਿਨ੍ਹਾਂ ਨੇ ਮੀਟਿੰਗ ਰੱਖੀ ਸੀ, ਅੱਜ ਬਹੁਤ ਹੀ ਵੱਡਾ ਇਕੱਠ ਕੀਤਾ ਹੈ। ਉਸ ਇਕੱਠ ਦੇ ਵਿੱਚ ਸਾਰੇ ਹੀ ਪਤਵੰਤੇ ਸੱਜਣ ਆਏ ਆ। ਮੈਂ ਸਾਰਿਆਂ ਦਾ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਐਮਐਲਏ ਸਾਹਿਬ ਦੇ ਨਾਲ ਗੱਲ ਹੋਈ ਹੈ ਇਸ ਟੌਪਿਕ ਤੇ, ਆਪਾਂ ਉਸੇ ਤੇ ਹੀ ਗੱਲ ਕਰਦੇ ਹਾਂ। ਕੀ ਕਹਿਣਾ ਚਾਹੋਗੇ?
ਐਮਐਲਏ ਸਾਹਿਬ ਨਾਲ ਗੱਲ ਹੋਈ ਸੀ ਭਵਨ ਬਾਰੇ ਰਿਗਾਰਡਿੰਗ। ਉਹਨਾਂ ਨੇ ਸਾਨੂੰ ਕਿਹਾ ਫਰਵਰੀ ਲਾਸਟ ਜਾਂ ਮਾਰਚ ਦੇ ਕੁਝ ਵੀਕ ਦੇ ਵਿੱਚ ਤੁਹਾਡਾ ਕੰਮ ਅਸੀਂ ਸਟਾਰਟ ਕਰਾ ਦਿਆਂਗੇ। ਸਾਨੂੰ ਆਸ ਉਮੀਦ ਹੈ ਕਿ ਸਾਡਾ ਕੰਮ ਜਿਹੜਾ ਹੈ ਨੇਪਰੇ ਚੜ੍ਹੇਗਾ। ਅਗਰ ਲੋੜ ਪੈਂਦੀ ਫਿਰ ਸਾਰੇ ਸਰਪੰਚਾਂ ਨੂੰ ਜਿੰਨੇ ਇਕੱਠਾ ਕੀਤਾ ਸਾਰਿਆਂ ਨੂੰ ਅਸੀਂ ਲੈ ਕੇ ਜਾਵਾਂਗੇ ਉਹਨਾਂ ਕੋਲ। ਪਹਿਲਵਾਨ ਜੀ ਸਾਡੇ ਨਾਲ ਜਾਣਗੇ ਤੇ ਜਾ ਕੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਨਗੇ ਕਿ ਸਾਨੂੰ ਭਵਨ ਜੋਗੇ ਪੈਸਾ ਦਿੱਤਾ ਜਾਵੇ।
ਇਹ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਸ਼ੁਰੂਆਤ ਅੱਜ 1 ਲੱਖ ਰੁਪਏ ਤੋਂ ਬਾਅਦ 50,000 ਰੁਪਇਆ ਵੀ ਆਪਣੇ ਵੱਲੋਂ ਵੀ ਪਹਿਲਾਂ ਇਕੱਠੇ ਕਰਨੇ ਚਾਹੀਦੇ, ਤਾਂ ਹੀ ਆਪਾਂ ਸਰਕਾਰ ਤੋਂ ਮੰਗੀਏ?
ਇਹ ਬੜੀ ਵਧੀਆ ਗੱਲ ਹੈ ਆਪਣੇ ਵੱਲੋਂ। ਮੈਨੂੰ ਲੱਗਦਾ ਜਿਸ ਤਰ੍ਹਾਂ ਸਾਡੇ ਕੋਲ ਸੱਜਣ ਆਉਣ ਵਾਲੇ ਨੇ, ਜਿੱਦਾਂ ਸਾਡੇ ਮੁੰਡੇ ਸਾਰੇ ਬਾਹਰ ਨੇ, ਗੱਲ ਕੀਤੀ ਵੀ 25 ਲੱਖ ਰੁਪਏ ਅਸੀਂ ਆਰਾਮ ਨਾਲ ਇਕੱਠਾ ਕਰ ਦਿਆਂਗੇ। ਜਿੰਨੇ ਵੀ ਸੱਜਣ ਆਏ ਨੇ, ਆਰਾਮ ਨਾਲ ਸਭ ਬੰਦੇ ਨੇ ਲੱਖ ਲੱਖ ਰੁਪਈਆ ਆਰਾਮ ਨਾਲ ਦੇ ਦੇਣਾ। ਅਸੀਂ ਸ਼ੁਰੂਆਤ ਦੇਖਦੇ ਹਾਂ, ਪਹਿਲਾਂ ਐਮਐਲਏ ਸਾਹਿਬ ਵੇਖਾਂਗੇ ਕੀ ਕਰਦੇ ਨੇ, ਨਹੀਂ ਤੇ ਫਿਰ ਅਸੀਂ ਆਪ ਦੇਖਾਂਗੇ, ਸ਼ੁਰੂ ਕਰਾਂਗੇ।
ਠੀਕ ਹੈ।
ਉਹ ਕੰਮ ਤੇ ਨੇਪਰੇ ਚਾੜ੍ਹਨਾ ਹੈਗਾ ਸੀ।
ਠੀਕ ਹੈ।
ਰਾਜਪੂਤਾਂ ਜੋਗੇ ਜਿਵੇਂ ਅੱਜ ਇੱਥੇ ਬੈਠੇ ਆ, ਸਾਡਾ ਇੱਕ ਜਗ੍ਹਾ ਹੋਣੀ ਚਾਹੀਦੀ ਹੈ ਜਿੱਥੇ ਅਸੀਂ ਇਕੱਠ ਕਰ ਸਕੀਏ।
ਹਾਂਜੀ ਹਾਂਜੀ।
ਕਿਉਂਕਿ ਸਾਰੀ ਵਾਰੀ ਇਹਨਾਂ ਸਾਡੇ ਤੋਂ ਕੰਮ ਲੈ ਲਿਆ, ਪਰਤ ਕੇ ਹੈਲੋ ਹਾਈ ਕਿਸੇ ਨੇ ਕੰਮ ਸਿਰੇ ਚਾੜ੍ਹੀ ਨਹੀਂ।
ਠੀਕ ਹੈ, ਧੰਨਵਾਦ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਸਾਡੇ ਰਾਜਪੂਤ ਭਾਈਚਾਰੇ ਦੇ ਆਗੂ ਸਰਦਾਰ ਗੁਰਮੇਲ ਸਿੰਘ ਜੀ ਪਹਿਲਵਾਨ ਸਾਹਿਬ, ਜਿਨ੍ਹਾਂ ਦੇ ਉਪਰਾਲੇ ਦੇ ਨਾਲ ਔਰ ਸਰਦਾਰ ਨਰਿੰਦਰ ਸਿੰਘ ਜੀ ਬਪਰੌਰ, ਜਿਨ੍ਹਾਂ ਦੀ ਕੋਸ਼ਿਸ਼ ਦੇ ਨਾਲ ਇਹ ਸਾਰੇ ਭਾਈਚਾਰੇ ਨੂੰ ਲੋਕਲ ਸੱਦਾ ਦਿੱਤਾ ਗਿਆ ਔਰ ਥੋੜ੍ਹੇ ਸਮੇਂ 'ਚ ਵੀ ਇਹ ਜਿੰਨਾ ਭਾਈਚਾਰਾ ਇਕੱਤਰ ਹੋਇਆ ਹੈ, ਇਹਦੇ ਵਿੱਚ ਸਾਰੇ ਹੀ ਸੀਨੀਅਰ ਆਗੂ ਨੇ, ਪੰਚ ਸਰਪੰਚ, ਲੰਬੜਦਾਰ ਸਾਹਿਬਾਨ, ਪੰਚ, ਸਾਡੇ ਹੋਰ ਵੀ ਭਾਈਚਾਰੇ ਦੇ ਜਿਹੜੇ ਆਗੂ ਨੇ, ਉਹਨਾਂ ਨੂੰ ਬੁਲਾ ਕੇ ਡਿਸਕਸ ਕੀਤੀ ਗਈ ਹੈ ਕਿ ਲੰਬੇ ਸਮੇਂ ਤੋਂ ਅਸੀਂ ਆਪਣੀਆਂ ਮੀਟਿੰਗਾਂ ਵੀ ਕਰਦੇ ਆ ਰਹੇ ਹਾਂ ਔਰ ਸਿਆਸੀ ਤੌਰ ਤੇ ਗੁਜ਼ਰ ਵੀ ਰਹੇ ਹਾਂ ਕਿ ਕਦੇ ਵੀ ਸਾਨੂੰ ਮਾਣ ਤਾਣ ਨਹੀਂ ਮਿਲਿਆ, ਨਾ ਹੀ ਕਦੇ ਪਾਰਲੀਮੈਂਟ ਦੀ ਕੋਈ ਟਿਕਟ ਮਿਲੀ ਹੈ, ਨਾ ਹੀ ਐਮਐਲਏ ਦੀ ਕੋਈ ਟਿਕਟ ਮਿਲੀ ਹੈ। ਔਰ ਸਾਡੇ ਜਥੇਦਾਰ ਸੁਰਜੀਤ ਸਿੰਘ ਜੀ ਗੜ੍ਹੀ ਸਾਹਿਬ ਨੇ ਪਿਛਲੇ ਇਲੈਕਸ਼ਨਾਂ ਦੌਰਾਨ 20-25 ਹਜ਼ਾਰ ਦਾ ਇਕੱਠ ਕੀਤਾ ਸੀ, ਜਿਹਦੇ ਵਿੱਚ ਸਰਦਾਰ ਗੁਰਮੇਲ ਸਿੰਘ ਜੀ ਨਾਲ ਸਨ ਔਰ ਸਾਰੇ ਹੀ ਸਾਡੇ ਆਗੂ ਵੀ ਨਾਲ ਸੀ। ਔਰ ਬਹੁਤ ਵੱਡਾ ਇਕੱਠ ਕਰਨ ਦੇ ਦੌਰਾਨ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਬਿਲੋਂਗ ਕਰਦੇ ਨੇ, ਪਰ ਅਸੀਂ ਬਾਰ-ਬਾਰ ਸ਼੍ਰੋਮਣੀ ਅਕਾਲੀ ਦਲ ਦੇ ਅੱਗੇ ਜਾ ਕੇ ਇਹ ਅਪੀਲ ਕੀਤੀ ਕਿ ਜਥੇਦਾਰ ਸੁਰਜੀਤ ਸਿੰਘ ਜੀ ਗੜ੍ਹੀ ਸਾਹਿਬ ਨੂੰ ਇਸ ਹਲਕੇ ਤੋਂ ਟਿਕਟ ਮਿਲਣੀ ਚਾਹੀਦੀ ਹੈ। ਪਰ ਉਸ ਵਕਤ ਸਾਨੂੰ ਅਫਸੋਸ ਹੋਇਆ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਸਾਨੂੰ ਇਸ ਟਿਕਟ ਤੋਂ ਨਾਂਹ ਕਰਕੇ ਔਰ ਇੱਥੇ ਕਿਸੇ ਹੋਰ ਨੂੰ ਟਿਕਟ ਦਿੱਤੀ ਜਿਸ ਦਾ ਇਹ ਹਲਕਾ ਨਹੀਂ ਸੀ। ਪਰ ਉਸ ਦਾ ਜਵਾਬ ਜਿਹੜਾ ਹੈ ਉਹ ਲੋਕਾਂ ਨੇ ਦਿੱਤਾ ਕਿ ਜਿਹੜਾ ਵੀ ਉਮੀਦਵਾਰ ਇੱਥੇ ਆਇਆ ਸੀ, ਉਸ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਸੋ ਅਸੀਂ ਹਰ ਵਾਰੀ ਪਾਰਟੀਆਂ ਅੱਗੇ ਬੇਨਤੀ ਕਰਦੇ ਹਾਂ ਕਿ ਸਰਦਾਰ ਗੁਰਮੇਲ ਸਿੰਘ ਜੀ ਕਾਂਗਰਸ ਨੂੰ ਬਿਲੋਂਗ ਕਰਦੇ ਨੇ ਔਰ ਸਾਡੇ ਦੂਸਰੇ ਆਗੂ ਜਥੇਦਾਰ ਸੁਰਜੀਤ ਸਿੰਘ ਜੀ ਗੜ੍ਹੀ ਸ਼੍ਰੋਮਣੀ ਅਕਾਲੀ ਦਲ ਨੂੰ ਬਿਲੋਂਗ ਕਰਦੇ ਨੇ। ਅਸੀਂ ਫਿਰ ਇਹ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ 'ਚ ਕਿ ਕਿਸੇ ਪਾਰਟੀ ਦੀ ਹੀ ਟਿਕਟ ਲੈ ਕੇ ਸਾਡਾ ਕੈਂਡੀਡੇਟ ਜਿਹੜਾ ਲੜੇ। ਆਜ਼ਾਦ ਤੌਰ ਤੇ ਨਾ ਹੀ ਅਸੀਂ ਕਦੀ ਜਿੱਤ ਸਕਦੇ ਹਾਂ ਔਰ ਨਾ ਹੀ ਸਾਡੀ ਏਕਤਾ ਹੁੰਦੀ ਹੈ। ਜੇ ਸਾਨੂੰ ਕੋਈ ਪਾਰਟੀ ਟਿਕਟ ਦੇਵੇਗੀ, ਚਾਹੇ ਉਹ ਕਾਂਗਰਸ ਪਾਰਟੀ ਟਿਕਟ ਦੇਵੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਟਿਕਟ ਦੇਵੇ, ਤੇ ਫਿਰ ਸਾਰੇ ਭਾਈਚਾਰੇ ਨੂੰ ਲਾਮਬੰਦ ਕਰਕੇ, ਇਕੱਤਰ ਕਰਕੇ ਅਸੀਂ ਜੇ ਇਲੈਕਸ਼ਨ ਲੜੀਏ ਤੇ ਅਸੀਂ ਇੱਥੋਂ ਜਿੱਤ ਪ੍ਰਾਪਤ ਕਰ ਸਕਦੇ ਹਾਂ। ਸੋ ਅੱਜ ਦੀ ਮੀਟਿੰਗ ਵਿੱਚ ਮੇਨ ਸਾਡਾ ਇਹੀ ਏਜੰਡਾ ਸੀ। ਮੁੱਖ ਏਜੰਡਾ ਜਿਹੜਾ ਅਸੀਂ ਰੱਖਿਆ ਉਹ ਰਾਜਪੂਤ ਭਵਨ ਦਾ ਹੈ। ਔਰ ਪਹਿਲੀਆਂ ਸਰਕਾਰਾਂ ਨੇ ਵੀ ਉੱਥੇ ਨੀਂਹ ਪੱਥਰ ਰੱਖਿਆ, ਮੌਜੂਦਾ ਸਰਕਾਰ ਨੇ ਵੀ ਨੀਂਹ ਪੱਥਰ ਰੱਖਿਆ, ਪਰ ਅੱਜ ਤੱਕ ਉੱਥੇ ਉਸਾਰੀ ਦਾ ਕੰਮ ਜਿਹੜਾ ਹੈ ਉਹ ਬਿਲਕੁਲ ਸ਼ੁਰੂ ਨਹੀਂ ਹੋਇਆ। ਸਾਡੇ ਆਗੂ ਬਾਰ-ਬਾਰ ਇਹ ਬੇਨਤੀਆਂ ਲੈ ਕੇ ਸਰਕਾਰਾਂ ਅੱਗੇ ਜਾਂਦੇ ਰਹੇ ਆ ਔਰ ਜਦੋਂ ਕੋਈ ਇਲੈਕਸ਼ਨ ਆਉਂਦਾ, ਅਸੀਂ ਆਪਣੀ ਬੇਨਤੀ ਉਹਨਾਂ ਅੱਗੇ ਰੱਖਦੇ ਹਾਂ ਕਿ ਇਸ ਭਵਨ ਨੂੰ ਤੁਸੀਂ ਸ਼ੁਰੂ ਕੀਤਾ ਹੈ ਤੇ ਇਸ ਦੀ ਸ਼ੁਰੂਆਤ ਵੀ ਕਰਾਓ, ਪਰ ਕਿਸੇ ਨੇ ਅੱਜ ਤੱਕ ਸਾਡੀ ਸੁਣੀ ਨਹੀਂ। ਸਾਡਾ ਦਿਲ ਬਹੁਤ ਦੁਖੀ ਹੈ ਭਾਈਚਾਰੇ ਦਾ ਕਿ ਇੰਨੀ ਵੱਡੀ ਤਾਦਾਦ ਦੇ ਵਿੱਚ ਅਸੀਂ ਇਸ ਇਲਾਕੇ ਵਿੱਚ ਵੀ ਬੈਠੇ ਹਾਂ, ਪੰਜਾਬ ਵਿੱਚ ਵੀ ਬੈਠੇ ਹਾਂ। ਚਾਹੇ ਤੁਸੀਂ ਇਤਿਹਾਸਕ ਗੱਲ ਕਰ ਲਓ, ਲੁਬਾਣਾ ਭਵਨ ਹੈ ਚੰਡੀਗੜ੍ਹ ਵਿੱਚ ਬਣਿਆ, ਔਰ ਹੋਰ ਵੱਖ-ਵੱਖ ਪਾਰਟੀਆਂ ਦੇ ਜਿੰਨੇ ਵੀ ਸਾਡੇ ਆਗੂ ਨੇ, ਵੱਖ-ਵੱਖ ਧਰਮਾਂ ਮੁਤਾਬਕ ਵੀ ਕਹਿ ਲਈਏ ਤੇ ਉਹਨਾਂ ਦੇ ਭਵਨ ਬਣੇ ਹਨ, ਪਰ ਸਾਡੀ ਵੱਡੀ ਤਾਦਾਦ ਹੈ ਪੰਜਾਬ ਦੇ ਅੰਦਰ, ਸਾਡਾ ਕੋਈ ਬੈਠਣ ਨੂੰ, ਸਾਡੇ ਆਗੂਆਂ ਦਾ ਕੋਈ ਟਿਕਾਣਾ ਨਹੀਂ ਜਿੱਥੇ ਅਸੀਂ ਬੈਠ ਕੇ ਮੀਟਿੰਗ ਕਰ ਸਕੀਏ, ਵਿਚਾਰ ਕਰ ਸਕੀਏ। ਪਰ ਇਹ ਪਿੰਡ ਭੂਰੀ ਮਾਜਰਾ ਵਿਖੇ ਉਸ ਪੰਚਾਇਤ ਨੇ ਸਾਨੂੰ ਜਗ੍ਹਾ ਦਾ ਮਤਾ ਪਾ ਕੇ ਦਿੱਤਾ ਸੀ ਔਰ ਉਹਨਾਂ ਸਰਕਾਰਾਂ ਨੇ ਐਲਾਨ ਕੀਤੇ ਸੀ। ਸਾਨੂੰ ਦੁਖੀ ਹਿਰਦੇ ਨਾਲ ਕਹਿਣਾ ਪੈ ਰਿਹਾ ਕਿ ਸਾਡੀ ਉਹ ਮੰਗ ਜਿਹੜੀ ਹੈ ਪੂਰੀ ਨਹੀਂ ਹੋਈ। ਅੱਜ ਭਾਈਚਾਰਾ ਅਗਾਂਹ ਵੱਧ ਕੇ, ਸਰਦਾਰ ਪਰਮਿੰਦਰ ਸਿੰਘ ਜੀ ਨੇ ਯੂਕੇ ਵਾਲਿਆਂ ਨੇ ਜਿਸ ਤਰ੍ਹਾਂ 1 ਲੱਖ ਰੁਪਇਆ ਕਿਹਾ ਹੈ ਔਰ 50,000 ਰੁਪਇਆ ਸਰਦਾਰ ਨਰਿੰਦਰ ਸਿੰਘ ਜੀ ਦੇ ਫਾਦਰ ਸਾਹਿਬ ਨੇ ਕਿਹਾ ਹੈ, ਇਸੇ ਤਰ੍ਹਾਂ ਲੱਖਾਂ ਰੁਪਏ ਇਕੱਤਰ ਹੋ ਜਾਣਗੇ। ਪਰ ਹਿੰਮਤ ਦੀ ਲੋੜ ਹੈ, ਦਲੇਰੀ ਦੀ ਲੋੜ ਹੈ ਕਿ ਬਹੁਤ ਸਾਰੇ ਸਾਡੇ ਬੱਚੇ ਜਿਹੜੇ ਵਿਦੇਸ਼ਾਂ ਵਿੱਚ ਹੈਗੇ ਨੇ ਔਰ ਉਹ ਵੀ ਇਹਦੇ ਵਿੱਚ ਯੋਗਦਾਨ ਪਾਉਣਗੇ। ਪਰ ਬੇਨਤੀ ਹੈ ਕਿ ਉਸ ਜਗ੍ਹਾ ਤੇ ਇੱਕ ਮਿਕਸਚਰ ਪਲਾਂਟ ਲੱਗਾ ਹੈ। ਉਹ ਮਿਕਸਚਰ ਪਲਾਂਟ ਜਿਹੜਾ ਲੱਗਾ ਹੈ, ਉਸ ਜਗ੍ਹਾ ਨੂੰ ਠੇਕੇ ਤੇ ਦਿੱਤਾ ਗਿਆ ਹੈ। ਉਹ ਕੰਕਰੀਟ ਦਾ ਮਿਕਸਚਰ ਪਲਾਂਟ ਹੈ। ਸਭ ਤੋਂ ਪਹਿਲਾਂ ਉਹ ਜਗ੍ਹਾ ਦਾ ਜਿਹੜਾ ਮਤਾ ਪਿਆ ਹੈ, ਉਹ ਜਗ੍ਹਾ ਖਾਲੀ ਹੋਵੇ ਤੇ ਜਿਸ ਤਰ੍ਹਾਂ ਸਾਡੇ ਦਾਨੀ ਸੱਜਣਾਂ ਨੇ ਦਾਨ ਵਜੋਂ ਮਾਇਆ ਦਿੱਤੀ ਹੈ, ਹੋਰ ਵੀ ਬਹੁਤ ਮਾਇਆ ਦੇਣਗੇ, ਉਹ ਉੱਥੇ ਬਾਉਂਡਰੀ ਕਰਕੇ ਉਹਦੀ ਸ਼ੁਰੂਆਤ ਕੀਤੀ ਜਾਏ, ਕਬਜ਼ਾ ਕੀਤਾ ਜਾਏ ਤੇ ਉਸ ਤੋਂ ਬਾਅਦ ਇਹਦੀ ਉਸਾਰੀ ਜਿਹੜੀ ਹੈ ਉਹ ਕਰਾਈ ਜਾਵੇ। ਸੋ ਮੈਂ ਬੇਨਤੀ ਇਹੀ ਕਰਾਂਗਾ, ਤੁਹਾਡਾ ਪ੍ਰੈਸ ਵਾਲਿਆਂ ਦਾ ਧੰਨਵਾਦ ਵੀ ਕਰਾਂਗਾ। ਤੁਸੀਂ ਸਾਡੀ ਆਵਾਜ਼ ਜਿਹੜੀ ਹੈ ਇਹ ਪੂਰੇ ਦੁਨੀਆ ਦੇ ਵਿੱਚ ਜਾਏਗੀ, ਦੇਸ਼ ਵਿਦੇਸ਼ਾਂ ਵਿੱਚ ਜਾਏਗੀ। ਤੁਹਾਡੇ ਚੈਨਲਾਂ ਤੋਂ ਤੁਸੀਂ ਇਸ ਖਬਰ ਨੂੰ ਚਲਾਓ ਕਿ ਜਿੱਥੇ ਬਾਕੀ ਭਾਈਚਾਰੇ ਦੀ ਤੁਸੀਂ ਮਦਦ ਕਰਦੇ ਹੋ, ਸਾਰੀਆਂ ਬਰਾਦਰੀਆਂ ਸਤਿਕਾਰਯੋਗ ਨੇ, ਸਾਰੇ ਧਰਮ ਸਤਿਕਾਰਯੋਗ ਨੇ, ਸਭ ਦੇ ਸਥਾਨ ਬਣੇ ਨੇ, ਉੱਥੇ ਇੱਕ ਰਾਜਪੂਤ ਭਵਨ ਜਿਹੜਾ ਹੈ ਇਸ ਨੂੰ ਵੀ ਬਣਾਇਆ ਜੇ ਕਿ ਰਾਜਪੂਤ ਕੌਮ ਜਿਹੜੀ ਹੈ ਬਹੁਤ ਇੱਕ ਵੱਡੀ ਸ਼ਹੀਦਾਂ ਦੀ ਕੌਮ ਹੈ, ਜਿਸ ਵਿੱਚ ਸ਼ਹੀਦ ਭਾਈ ਮਨੀ ਸਿੰਘ ਜੀ ਨੇ ਆਪਣਾ ਬੰਦ-ਬੰਦ ਕਟਾਇਆ ਤੇ ਸ਼ਹੀਦ ਬਾਬਾ ਬਚਿੱਤਰ ਸਿੰਘ ਨੇ ਹਾਥੀ ਦੇ ਮੱਥੇ ਵਿੱਚ ਨਾਗਣੀ ਮਾਰ ਕੇ ਸੱਤਾਂ ਤਵੀਆਂ ਨੂੰ ਪਾਰ ਕੀਤਾ। ਭਾਈ ਉਦੇ ਸਿੰਘ ਨੇ ਮੁਗਲਾਂ ਦਾ ਸਿਰ ਕੱਟਿਆ। ਸੋ ਇਹੋ ਜਿਹੇ ਆਗੂਆਂ ਦੀ ਇਹ ਕੌਮ ਹੈ, ਉਹਨਾਂ ਸ਼ਹੀਦਾਂ ਦੀ ਕੌਮ ਹੈ, ਉਹਨਾਂ ਸ਼ਹੀਦਾਂ ਨੂੰ ਅਸੀਂ ਸਮਰਪਿਤ ਹਾਂ। ਔਰ ਸਾਰੇ ਇਹੀ ਬੇਨਤੀ ਕਰਾਂਗੇ ਸਰਕਾਰਾਂ ਨੂੰ ਵੀ ਕਿ ਸਰਕਾਰਾਂ ਕੋਲ ਬਹੁਤ ਕੁਝ ਹੈ ਤੇ ਐਮਐਲਏ ਸਾਹਿਬ ਸਾਡੀ ਇਹ ਬੇਨਤੀ ਨੂੰ ਪ੍ਰਵਾਨ ਕਰਨ ਤੇ ਇਸ ਦੀ ਉਸਾਰੀ ਸ਼ੁਰੂ ਕਰਾਉਣ। ਭੁੱਲਾਂ ਚੁੱਕਾਂ ਦੀ ਖਿਮਾ। ਸਾਰੇ ਪ੍ਰੈਸ ਵਾਲੇ ਵੀਰਾਂ ਦਾ, ਆਗੂ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਰਾਜਪੂਤ ਭਾਈਚਾਰੇ ਦੀ ਜੋ 2025 ਦੀ ਪਲੇਠੀ ਮੀਟਿੰਗ ਹੋਈ ਹੈ, ਉਸ ਦੇ ਵਿੱਚ ਸਾਰੇ ਵੀਰਾਂ ਨੇ ਹੰਭਲਾ ਮਾਰਿਆ ਹੈ। ਪਰ ਅਸੀਂ ਸਾਰੇ ਮੋਹਤਬਰ ਜੋ ਜਿੰਨੇ ਵੀ ਸਰਪੰਚ ਬਣੇ ਆ ਨਵੇਂ, ਉਹਨਾਂ ਦੇ ਇੱਕ ਦਰਸ਼ਨ ਕਰਨੇ ਸੀ ਕਿ ਹੋਰ ਜਿੰਨੇ ਸਾਡੇ ਵੀਰ ਭਰਾਵਾਂ ਨੂੰ ਅਹੁਦੇਦਾਰੀਆਂ ਮਿਲੀਆਂ ਨੇ, ਉਹਨਾਂ ਦੇ ਇੱਕ ਦੋ ਰੂਬਰੂ ਹੋਣਾ ਸੀ। ਉਸ ਵਿੱਚ ਅਸੀਂ ਸਾਰੇ ਵੀਰ ਭਰਾ ਅੱਜ ਇਕੱਠੇ ਹੋਏ ਹਾਂ। ਉਹ ਸਾਡੇ ਵਿੱਚ ਸਾਡੇ ਕੌਮੀ ਪ੍ਰਧਾਨ ਪਹਿਲਵਾਨ ਸਾਹਿਬ ਜੀ ਔਰ ਕੌਮੀ ਦੇ ਯੂਥ ਵਿੰਗ ਦੇ ਪ੍ਰਧਾਨ ਅਜੀਤ ਸਿੰਘ ਪਵਾਰ ਜੀ ਪਹੁੰਚੇ ਹੈ। ਔਰ ਸਪੈਸ਼ਲ ਤੌਰ ਤੇ ਅਮਰੀਕਾ ਤੋਂ ਪਰਵਿੰਦਰਪਾਲ ਸਿੰਘ ਜੀ ਰਾਠੌਰ ਸਾਹਿਬ ਇਸ ਮੀਟਿੰਗ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਹੈ, ਜੋ ਸਾਡੇ ਯੂਥ ਵਿੰਗ ਦੇ ਚੇਅਰਮੈਨ ਵੀ ਨੇ। ਧੰਨਵਾਦ ਹੈ ਜੀ ਉਹਨਾਂ ਦਾ। ਔਰ ਇੱਕ ਮਸਲੇ ਤੇ ਸਾਰੇ ਗੱਲ ਕਰਦੇ, ਜਦੋਂ ਵੀ ਪੇਸ਼ੀ ਕਰਦੇ ਜੀ, ਮਸਲਾ ਸਾਡਾ ਸਿਰਫ ਇੰਨਾ ਕੁ ਨਹੀਂ ਹੈ ਵੀ ਸਾਨੂੰ ਭਵਨ ਬਣਾ ਕੇ ਦਿੱਤਾ ਜਾਵੇ। ਭਵਨ ਤਾਂ ਜੇ ਹਰ ਇੱਕ ਕਮਿਊਨਿਟੀ ਦਾ ਬਣਿਆ ਹੋਇਆ ਤਾਂ ਸਾਨੂੰ ਵੀ ਉਹਦੇ ਵਿੱਚ ਬਣਾ ਕੇ ਸਰਕਾਰਾਂ ਨੂੰ ਦੇਣਾ ਚਾਹੀਦਾ ਹੈ। ਪਰ ਸਾਡੀ ਇੱਕ ਬੇਨਤੀ ਸਰਕਾਰਾਂ ਅੱਗੇ ਇਹ ਹੈ ਵੀ ਹਰ ਵਾਰੀ ਸਾਨੂੰ ਹੀ ਕਿਉਂ ਇਗਨੋਰ ਕੀਤਾ ਜਾਂਦਾ ਹੈ? ਕੁਝ ਕਮੀਆਂ ਸਾਡੇ ਲੀਡਰਾਂ ਦੇ ਵਿੱਚ, ਸਾਡੇ ਰਾਜਪੂਤ ਭਾਈਚਾਰੇ ਦੇ ਲੀਡਰਾਂ ਵਿੱਚ ਰਹਿ ਗਈਆਂ ਹੋਣਗੀਆਂ, ਪਰ ਅੱਜ ਦੀ ਇਸ ਮੀਟਿੰਗ ਨੂੰ ਦੇਖ ਕੇ ਅਸੀਂ ਜੋ ਅਗਲੀਆਂ ਗਤੀਵਿਧੀਆਂ ਬਣਾਉਣੀਆਂ ਨੇ, ਉਹ 2027 ਦੇ ਵਿੱਚ ਤੁਹਾਨੂੰ ਰਾਜਪੁਰੇ ਔਰ ਘਨੌਰ ਦੇ ਵਿੱਚ ਸਪੈਸ਼ਲ ਤੌਰ ਤੇ ਅਸੀਂ ਰਾਜਪੂਤ ਭਾਈਚਾਰੇ ਦੀ ਜਿੰਨੇ ਵੀ ਬਿਹਤਰੀ ਤੇ ਕੰਮ ਕਰਾਂਗੇ, ਉਹ ਤੁਹਾਨੂੰ ਦਿਖੇਗਾ। ਕਿਉਂਕਿ ਰਾਜਪੂਤ ਭਾਈਚਾਰਾ ਕਿਸੇ ਦੀ ਖੈਰਾਤ ਨਹੀਂ ਹੈਗਾ ਵੀ ਹਰ ਕੋਈ ਵਰਤ ਕੇ ਤੇ ਰਾਜਪੂਤ ਭਾਈਚਾਰੇ ਨੂੰ ਚੁੱਲ ਜੇ। ਕਿਉਂਕਿ ਪਹਿਲਾ ਸਮਾਂ ਸੀਗਾ, ਕੁਝ ਸਾਡੇ ਰਾਜਪੂਤ ਭਾਈਚਾਰੇ ਦੇ ਵੀਰਾਂ ਨੇ ਐਫਰਟ ਕੀਤੇ, ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ। ਇਸ ਯੁੱਗ ਨੂੰ ਅਸੀਂ ਜਿੱਥੇ 31 ਦੇਸ਼ਾਂ ਦੇ ਵਿੱਚ ਕਮੇਟੀਆਂ ਸਾਡੇ ਰਾਜਪੂਤ ਭਾਈਚਾਰੇ ਦੀਆਂ ਬਣੀਆਂ ਹੋਈਆਂ, ਤਾਂ ਅਸੀਂ ਇੱਕ ਭਵਨ ਵਾਸਤੇ ਸਿਰਫ ਐਮਐਲਏ ਜਾਂ ਜਿੰਨੀਆਂ ਵੀ ਸਰਕਾਰਾਂ ਉਹਨਾਂ ਦੇ ਤਰਲੇ ਕਰਦੀਆਂ, ਮੈਂ ਕਹਿੰਦਾ ਕਿ ਸਾਡੇ ਵਾਸਤੇ ਚੰਗੀ ਗੱਲ ਨਹੀਂ ਵੀ ਅਸੀਂ ਇੱਕ ਭਵਨ ਨੂੰ ਬਣਾਉਂਦੇ ਜਾਵੇ। ਤੇ ਦੂਜਾ, ਅਸੀਂ ਜਿੱਥੇ ਰਾਜਸੀ ਤੌਰ ਤੇ ਤਗੜੇ ਹੋਣਾ ਹੈ, ਉੱਥੇ ਅਸੀਂ ਧਾਰਮਿਕ ਤੌਰ ਤੇ ਵੀ ਸਾਰੇ ਰਾਜਪੂਤ ਭਾਈਚਾਰੇ ਨੂੰ ਇਕੱਠਾ ਕਰਨ ਦੀ ਬੇਨਤੀ ਕਰਦੇ ਹਾਂ, ਕਿਉਂਕਿ ਸਾਡੇ ਸ਼ਹੀਦਾਂ ਦੇ ਜੋ ਸ਼ਹੀਦੀ ਦਿਹਾੜੇ ਨੇ ਜਾਂ ਜਨਮ ਦਿਹਾੜੇ ਨੇ, ਹਜੇ ਤੱਕ ਉਹ ਦਰੁਸਤ ਨਹੀਂ ਹੈਗੇ। ਸ਼੍ਰੋਮਣੀ ਕਮੇਟੀ ਕੋਲ ਉਹਨਾਂ ਦੀਆਂ ਵੀ ਸਹੀ ਡੇਟਾਂ ਨਹੀਂ ਹੈਗੀਆਂ। ਸ਼ਹੀਦ ਭਾਈ ਮਨੀ ਸਿੰਘ ਜੀ ਦਾ ਇੱਕੋ ਹੀ ਪਰਿਵਾਰ ਦੇ 52 ਜੀ ਸ਼ਹੀਦ ਹੋਏ ਨੇ, ਸੋ ਉਹਨਾਂ ਦੀ ਜਨਮ ਤਰੀਕ ਸ਼੍ਰੋਮਣੀ ਕਮੇਟੀ, ਗੁਰਦੁਆਰਾ ਕਮੇਟੀ ਕੋਲ ਨਾ ਹੋਵੇ, ਇਹ ਇੱਕ ਮਾੜੀ ਤਰਾਸਦੀ ਹੈ। ਤੇ ਪਰ ਸਾਡੇ ਕੋਲ ਇੱਕ ਬਿਲਕੁਲ ਪਲੇਟਫਾਰਮ ਹੁਣ ਸਾਡਾ ਰਾਜਪੂਤ ਭਾਈਚਾਰੇ ਦਾ ਬਣਿਆ। ਸਾਡੇ ਰਾਜਪੁਰੇ ਤੋਂ ਹੀ ਸਰਦਾਰ ਸੁਰਜੀਤ ਸਿੰਘ ਜੀ ਗੜ੍ਹੀ ਸਾਹਿਬ ਹੁਣ ਐਗਜ਼ੈਕਟਿਵ ਕਮੇਟੀ ਦੇ ਉੱਤੇ ਮੈਂਬਰ ਨੇ, ਅਸੀਂ ਉਹਨਾਂ ਕੋਲ ਹੀ ਮੁੱਦਾ ਰੱਖਾਂਗੇ। ਐਗਜ਼ੈਕਟਿਵ ਕਮੇਟੀ ਦੇ ਵਿੱਚ ਤੁਸੀਂ ਇਹ ਮੁੱਦਾ ਜ਼ਰੂਰ ਰੱਖੋ ਵੀ ਰਾਜਪੂਤ ਭਾਈਚਾਰੇ ਦੀ ਬਿਹਤਰੀ ਅਤੇ ਵੀ ਕੰਮ ਹੋਵੇ ਤੇ ਸਾਡੇ ਜੋ ਸ਼ਹੀਦ ਨੇ, ਜਿਨ੍ਹਾਂ ਦੇ ਅਸੀਂ ਵਾਰਸ ਹਾਂ, ਉਹਨਾਂ ਦੇ ਸ਼ਹੀਦੀ ਤਰੀਕਾਂ ਜਾਂ ਉਹਨਾਂ ਦਾ ਜੋ ਸ਼ਹੀਦੀ ਸਥਾਨ ਹੈ ਜਾਂ ਜਨਮ ਤਰੀਕਾਂ, ਉਹ ਬਿਲਕੁਲ ਸਹੀ ਹੋਣ। ਪਿਛਲੇ ਸਮਿਆਂ ਦੇ ਵਿੱਚ ਸਾਡੇ ਵੀਰਾਂ ਨੇ, ਰਾਜਪੂਤ ਭਾਈਚਾਰੇ ਨੇ ਉੱਥੇ ਜਾ ਕੇ ਵੀ ਧਾਮੀ ਸਾਹਿਬ ਨੂੰ ਬੇਨਤੀ ਕੀਤੀ ਵੀ ਸਾਨੂੰ ਤੁਸੀਂ ਮੰਜੀ ਹਾਲ ਦੀਵਾਨ ਸਾਹਿਬ 2 ਘੰਟੇ ਵਾਸਤੇ ਦੇ ਦਿਓ, ਅਸੀਂ ਉੱਥੇ ਆਪਣੇ ਭਾਈ ਮਨੀ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣਾ ਚਾਹੁੰਦੇ ਹਾਂ। ਪਰ ਉਹਨੇ ਸਾਫ਼ ਇਸ ਗੱਲ ਤੋਂ ਮਨਾ ਕਰਤਾ ਜੀ, ਤੁਸੀਂ ਕਹੋਗੇ ਸਾਡੇ ਕੋਲ ਚੀਜ਼ ਦੀ ਰਿਕਾਰਡਿੰਗ ਵੀ ਹੈਗੀ ਹੈ, ਤੁਹਾਨੂੰ ਪ੍ਰੈਸ ਨੂੰ ਅਸੀਂ ਉਹ ਵੀ ਜਾਰੀ ਕਰ ਦਿਆਂਗੇ। ਇਹ ਤਰਾਸਦੀ ਇੱਕ ਕਮਿਊਨਿਟੀ ਨਾਲ ਵਰਤੀ ਜਾ ਰਹੀ ਹੈ। ਇਸ ਕਮਿਊਨਿਟੀ ਨੂੰ ਪਿੱਛੇ ਕੀਤਾ ਜਾ ਰਿਹਾ, ਜਿਸ ਕਮਿਊਨਿਟੀ ਨੇ ਪੂਰੇ ਦੇਸ਼ ਵਾਸਤੇ ਆਪਣੇ ਇੱਕੋ ਹੀ ਪਰਿਵਾਰ ਦੇ 52 52 ਸ਼ਹੀਦ ਹੋਏ ਹੋਣ, ਉਸ ਕਮਿਊਨਿਟੀ ਨੂੰ ਪਿੱਛੇ ਕੀਤਾ ਜਾ ਰਿਹਾ, ਇੱਕ ਮਾੜੀ ਤਰਾਸਦੀ ਹੈ। ਤੇ ਅੱਜ ਦੀ ਮੀਟਿੰਗ ਅਸੀਂ ਇੱਕ ਜਿੱਥੇ ਰਾਜਨੀਤਿਕ ਤੌਰ ਤੇ ਤਗੜੇ ਹੋਣਾ, ਉੱਥੇ ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ ਵੀ ਲੋਕਾਂ ਦੇ ਵਿੱਚ ਵਿਚਰੀਏ, ਉਸ ਵਾਸਤੇ ਇਹ ਮੀਟਿੰਗ ਰੱਖੀ ਗਈ ਹੈ। ਧੰਨਵਾਦ ਜੀ।
ਮੇਰਾ ਨਾਮ ਪਰਮਿੰਦਰ ਸਿੰਘ ਚੌਹਾਨ ਹੈ ਜੀ। ਮੈਂ ਯੂਕੇ ਤੋਂ ਹਾਂ, ਵੈਸੇ ਇੱਥੇ ਲੋਕਲ ਮੈਂ ਰਾਜਪੁਰਾ ਤੋਂ ਹਾਂ। ਇਹ ਇਕੱਠ ਹੈਗਾ ਕਿਉਂਕਿ ਜਿਹੜੀ 2006 ਦੇ ਵਿੱਚ ਅਸੀਂ ਰਾਜਪੂਤ ਕੌਮੀ ਸੰਗਠਨ ਪੰਜਾਬ ਬਣਾਇਆ ਸੀਗਾ, ਮੈਂ ਉਦੋਂ ਤੋਂ ਲੈ ਕੇ ਉਸ ਦਾ ਪ੍ਰਧਾਨ ਹੈਗਾ। ਤੇ ਨਾਲ ਦੀ ਨਾਲ ਸਾਡੇ ਸਰਦਾਰ ਗੁਰਮੇਲ ਸਿੰਘ ਜੀ ਪਹਿਲਵਾਨ, ਜਿਹੜੇ ਵਿਸ਼ਵ ਵਰਲਡ ਦੇ ਵਿੱਚ ਭਾਈਚਾਰੇ ਦੇ ਪ੍ਰਧਾਨ ਨੇ, ਜੀਤਾ ਸਿੰਘ ਜੀ ਪੁਆਰ ਨੇ, ਨਰਿੰਦਰ ਸਿੰਘ ਸਾਡਾ ਵੀਰ ਹੈ, ਜਿਹੜਾ ਮੀਤ ਪ੍ਰਧਾਨ ਹੈ ਇੱਥੋਂ ਏਰੀਆ ਦਾ, ਜਿਹਦੇ ਘਰ ਅੱਜ ਆਪਾਂ ਇੱਥੇ ਪ੍ਰੋਗਰਾਮ ਇਕੱਠ ਕੀਤਾ ਹੈ। ਉਹਨੂੰ ਇਸ ਕਰਕੇ ਇਕੱਠ ਕੀਤਾ ਹੈ ਕਿ ਇੱਕ ਸੋਚ ਹੈ ਕਿ ਸਾਡਾ ਭਾਈਚਾਰਾ, ਇਹ ਜਿਹੜਾ ਅਸੀਂ ਅੱਜ ਇਕੱਠ ਕੀਤਾ, ਇਹ ਕੋਈ ਪੋਲੀਟੀਕਲ ਇਕੱਠ ਨਹੀਂ ਹੈਗਾ, ਇਹ ਕੋਈ ਅਸੀਂ ਵੋਟਾਂ ਵਾਸਤੇ ਇਕੱਠ ਨਹੀਂ ਕੀਤਾ। ਇਹ ਇੱਕ ਇੰਟਰੋਡਕਸ਼ਨ ਕਰਨ ਵਾਸਤੇ ਤੇ ਆਪਸ 'ਚ ਆਉਣ ਵਾਲੇ ਸਮੇਂ ਦੀਆਂ ਜੋ ਗਤੀਵਿਧੀਆਂ ਨੇ ਉਹਨਾਂ ਨੂੰ ਤੈਅ ਕਰਨ ਵਾਸਤੇ। ਤੇ ਦੂਸਰਾ ਇਹ ਹੈਗਾ ਵੀ ਅਸੀਂ ਪਿਛਲੀਆਂ ਸਰਕਾਰਾਂ ਦੇ ਵਿੱਚ ਸਾਨੂੰ ਥਾਵਾਂ ਦਿੱਤੀਆਂ ਗਈਆਂ ਬੈਠਣ ਵਾਸਤੇ, ਭਵਨ ਬਣਾਉਣ ਵਾਸਤੇ, ਜਿਹਦੇ ਵਿੱਚ ਦਾਸ ਨੇ ਵੀ ਉਪਰਾਲਾ ਕੀਤਾ ਸੀਗਾ। ਤੇ ਹੁਣ ਵੀ ਉਪਰਾਲਾ ਹੈ, ਜਗ੍ਹਾ ਜੋ ਦਿੱਤੀ ਗਈ ਹੈ, ਮੇਰੇ ਨਾਲ ਸਰਪੰਚ ਸਾਹਿਬ ਖੜ੍ਹੇ ਨੇ ਪਿੰਡ ਪੂਰੀ ਮਾਜਰਾ ਤੋਂ, ਜਿੱਥੋਂ ਜਗ੍ਹਾ ਹੈਗੀ ਹੈ। ਤਾਂ ਇਹਨਾਂ ਨੇ ਦੱਸਿਆ ਜੋ ਸਾਡੇ ਹੁਣ ਦੇ ਮੌਜੂਦਾ ਐਮਐਲਏ ਸਾਡੇ ਵੀਰ ਨੇ ਗੁਰਲਾਲ ਸਿੰਘ ਘਨੌਰ ਜੀ ਨੇ, ਕਿਉਂਕਿ ਯੂਕੇ ਸਾਡੇ ਕੋਲ ਕਬੱਡੀ ਖੇਡਣ ਆਉਂਦੇ ਰਹੇ ਨੇ, ਬੜੇ ਵਧੀਆ ਖਿਡਾਰੀ ਨੇ, ਬੜੀ ਵਧੀਆ ਸੋਚ ਵਾਲੇ ਨੇ, ਸਾਡੇ ਪੁਰਾਣੇ ਦੋਸਤ ਵੀ ਨੇ। ਤੇ ਉਹਨਾਂ ਨੇ ਇਹਨਾਂ ਨੂੰ 10 ਲੱਖ ਰੁਪਈਆ ਜੋ ਭੇਜਿਆ ਤੇ ਉਹਨਾਂ ਨੇ ਇਹ ਕਿਹਾ ਕਿ ਪੈਸੇ ਖਤਮ ਹੋਣ ਤੋਂ ਪਹਿਲਾਂ ਅਸੀਂ ਹੋਰ ਭੇਜ ਰਹੇ ਹਾਂ। ਅਸੀਂ ਐਮਐਲਏ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਸਰਕਾਰਾਂ ਦਾ ਹੱਥ ਵਿੱਚ ਬਹੁਤ ਕੁਝ ਹੁੰਦਾ ਹੈ, ਜੋ ਚਾਹਣ ਕਰਨ। ਬਾਕੀ ਜੋ ਸਾਡੇ ਕੋਲੋਂ ਖੁਦ ਸਾਡੇ ਭਾਈਚਾਰੇ ਵੱਲੋਂ ਜੋ ਵੀ ਤਿਲ ਫੁੱਲ ਭੇਟਾ ਸਾਡੇ ਕੋਲ ਹੋ ਸਕੀ, ਅਸੀਂ ਵੀ ਦੇ ਰਹੇ ਹਾਂ। ਤੇ ਸਾਰੇ ਭਾਈਚਾਰੇ ਤੋਂ ਅਸੀਂ ਮੰਗ ਕਰਦੇ ਹਾਂ, ਦੇਸ਼ ਵਿਦੇਸ਼ 'ਚ ਜਿੱਥੇ ਵੀ ਸੰਗਤ ਬੈਠੀ ਹੈ, ਉਹ ਇਹਦੇ ਵਿੱਚ ਪਾਵੇ ਕਿ ਸਾਡਾ ਇੱਕ ਬੈਠਣ ਦਾ ਘਰ ਬਣ ਜਾਵੇ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਿਸਾਨ wing, youth wing, political wing ਜਾਂ ਫਾਈਨਾਂਸ ਦੇ ਜਿਸ ਤਰ੍ਹਾਂ ਦੇ ਵੀ ਸਾਡੇ ਨੌਜਵਾਨ ਹੈਗੇ ਨੇ, ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਦੀਆਂ ਜੋ ਜ਼ਿੰਮੇਵਾਰੀਆਂ ਨੇ, ਉਹ ਆਉਣ ਵਾਲੇ ਸਮੇਂ 'ਚ ਮੀਟਿੰਗਾਂ ਲਾਵਾਂਗੇ ਤੇ ਨਾਲ ਦੀ ਨਾਲ ਸਭ ਨੂੰ ਸੁਨੇਹਾ ਲਾਵਾਂਗੇ।
ਜਿੱਦਾਂ ਇੱਕ ਦੇਖਿਆ ਜਾਂਦਾ, ਜਿਵੇਂ ਅੱਜ ਇਕੱਠ ਹੋਇਆ ਹੈ ਭਾਈਚਾਰੇ ਦਾ, ਜਦੋਂ ਇਲੈਕਸ਼ਨ ਦਾ ਟਾਈਮ ਆਉਂਦਾ, ਸਾਰੇ ਹੀ ਆਪਣੀ ਆਪਣੀ ਪਾਰਟੀ ਨਾਲ ਸੰਬੰਧਿਤ ਜਿਵੇਂ ਲੱਗੇ ਹੋਏ ਨੇ, ਸਾਰੇ ਉੱਧਰ ਚਲੇ ਜਾਂਦੇ ਨੇ, ਫਿਰ ਉਹ ਜਿਹੜਾ ਸੰਗਠਨ ਆ ਕਮਜ਼ੋਰ ਹੋ ਜਾਂਦਾ। ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਹੁੰਦਾ ਤਾਂ ਇਹੀ ਹੈ, ਉਹੀ ਕਮਜ਼ੋਰੀਆਂ ਨੂੰ ਅਸੀਂ ਠੀਕ ਕਰਨ ਵਾਸਤੇ ਬੈਠੇ ਹਾਂ ਕਿ ਜਿਹੜਾ ਵੀ ਸਾਡਾ ਵੀਰ ਭੈਣ ਭਰਾ ਜਿੱਥੇ ਜੁੜਿਆ ਉਹ ਠੀਕ ਹੈ, ਬਟ ਅਸੀਂ ਹੁਣ ਇਕੱਠ ਕਰਕੇ ਆਪਣਾ ਇੱਕ ਸੰਗਠਨ ਬਣਾ ਕੇ, ਮੈਂਬਰਸ਼ਿਪ ਬਣਾ ਕੇ ਅਸੀਂ ਆਪਣੀ ਇੱਕ ਸ਼ਕਤੀ ਦਿਖਾਵਾਂਗੇ, ਜਿਹਦੇ 'ਚ ਪਾਰਟੀਆਂ ਸਾਨੂੰ ਖੁਦ ਕੰਟੈਕਟ ਕਰਨਗੀਆਂ। ਜਿਹੜੀ ਵੀ ਪਾਰਟੀ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਬੀਜੇਪੀ ਹੋਵੇ, ਚਾਹੇ ਅਕਾਲੀ ਦਲ ਹੋਵੇ ਜਾਂ ਹੋਰ ਵੀ ਨਵੀਆਂ ਪਾਰਟੀਆਂ ਹੋ ਸਕਦੀਆਂ ਨੇ। ਹੋ ਸਕਦਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਖੁਦ ਦੀ ਪਾਰਟੀ ਵੀ ਬਣਾ ਲਈਏ। ਤੇ ਜੇ ਸਾਨੂੰ ਕੋਈ ਜਿਹੜੀ ਵੀ ਪਾਰਟੀ ਸਾਨੂੰ ਜ਼ਿਆਦਾ ਸਨਮਾਨ ਦਊਗੀ, ਸਾਡੇ ਜ਼ਿਆਦਾ ਬੰਦਿਆਂ ਨੂੰ ਐਮਐਲਏ ਦੀਆਂ ਸੀਟਾਂ ਜਾਂ ਚੇਅਰਮੈਨੀਆਂ, ਅਸੀਂ ਸਿੱਧੇ ਐਮਐਲਏ ਨਹੀਂ ਮੰਗਦੇ, ਸਾਨੂੰ ਕੋਈ ਛੋਟੇ ਲੈਵਲ ਦੀਆਂ ਚੇਅਰਮੈਨੀਆਂ ਵੀ ਮਿਲਣ, ਲੇਕਿਨ ਸਰਕਾਰ ਦੇ ਵਿੱਚ ਸਾਡੀ ਕੋਈ ਪੁੱਛਗਿੱਛ ਤਾਂ ਹੋਵੇ। ਬਾਕੀ ਐਮਪੀ ਦੀ ਜਿੰਨੀਆਂ ਸਾਡੀਆਂ ਵੋਟਾਂ ਨੇ, ਉਹਦੇ ਆਧਾਰ ਦੇ ਉੱਤੇ ਜਿਹੜਾ ਵੀ ਸਾਨੂੰ ਪਹੁੰਚ ਕਰੂਗਾ ਤੇ ਅਸੀਂ ਇਕੱਠੇ ਹੋ ਕੇ, ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ 100 ਦੇ 100% ਆ ਰਹੇ ਹਾਂ, 100% ਤਾਂ ਕਦੀ ਕਿਸੇ ਨਾਲ ਨਹੀਂ ਚੱਲਦੇ, ਪਰ ਸਾਡਾ ਵਾਅਦਾ ਹੈ ਕਿ ਜਿੰਨੀ ਸਾਡੀ 22-23 ਲੱਖ ਤੋਂ ਲੈ ਕੇ 30-35 ਲੱਖ ਤੱਕ ਸਾਡੀ ਵੋਟ ਹੈ ਪੰਜਾਬ ਦੇ ਵਿੱਚ, ਤੇ ਅਸੀਂ ਇਹ ਕਹਿੰਦੇ ਵੀ 60-70% ਅਸੀਂ ਇਕੱਠੇ ਹੋ ਕੇ ਜਿੱਧਰ ਵੀ ਆ ਗਏ ਪੱਕੇ ਆ ਜਾਵਾਂਗੇ ਤੇ ਸਰਕਾਰ ਵੀ ਉਹਦੀ ਬਣੂਗੀ। ਬਟ ਇਹ ਚੀਜ਼ਾਂ ਅਸੀਂ ਉਲੀਕ ਰਹੇ ਹਾਂ, ਅਜੇ 1.5-2 ਸਾਲ ਪਏ ਨੇ ਤੇ ਇਹਦੀ ਸਾਰੀ ਵਰਕਿੰਗ ਤਕਰੀਬਨ ਸਾਡੀ 50-60% ਹੋ ਚੁੱਕੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵਰਕਿੰਗ ਕਰਾਂਗੇ। ਤੇ ਅਸੀਂ ਸੱਦਾ ਵੀ ਦਿੰਦੇ ਹਾਂ, ਬਾਅਦ ਵਿੱਚ ਸਾਨੂੰ ਕੋਈ ਇਹ ਨਾ ਕਹੇ। ਦੇਖੋ, ਸਾਨੂੰ ਅੱਜ ਜਾਣਦੇ ਨੇ, ਅੱਜ ਮੀਡੀਆ ਦਾ ਜ਼ਮਾਨਾ ਹੈ, ਅਸੀਂ ਆਪਦੇ ਨੰਬਰ ਛੱਡਾਂਗੇ, WhatsApp ਤੇ ਵੀ ਛੱਡਾਂਗੇ। ਇੱਕ ਟੋਲ ਫ੍ਰੀ ਨੰਬਰ ਮੈਂ ਦੇ ਰਿਹਾ ਹੈਗਾ। ਇੱਕ ਅਸੀਂ ਹੋਰ ਮੈਂ ਮੈਸੇਜ ਦੇਣਾ ਚਾਹੁੰਦਾ, ਗੱਲ ਤੁਹਾਡੀ ਜੋੜ ਕੇ, ਅਗਰ ਤੁਹਾਡੀ ਬਾਈਟ ਲੰਬੀ ਨਹੀਂ ਹੋ ਰਹੀ। ਦੇਖੋ ਜੀ, ਘਰਾਂ ਦੇ ਵਿੱਚ ਵੀ ਲੜਾਈਆਂ ਹੁੰਦੀਆਂ ਨੇ ਤੇ ਪਿੰਡਾਂ 'ਚ ਵੀ ਹੁੰਦੀਆਂ ਨੇ ਹਰ ਥਾਂ ਦੇ ਉੱਤੇ, ਤੇ ਫੈਸਲੇ ਕਰਾਉਂਦੇ ਨੇ। ਜਿਸ ਤਰ੍ਹਾਂ ਮਹਾ ਪੰਚਾਇਤਾਂ ਬਣੀਆਂ ਹੋਈਆਂ ਨੇ, ਜਾਂ ਮੈਨੂੰ ਮੇਰੇ ਇੱਕ ਦੋਸਤ ਨੇ ਦੱਸਿਆ ਸੀ ਵੀ ਕੁਝ ਹੋਰ ਮੈਂ ਲੋਕ ਨੇ ਜਿਹੜੇ ਕਿ ਟੋਲ ਫ੍ਰੀ ਨੰਬਰ ਹੈ, ਇੱਕ ਮਹਾ ਪੰਚਾਇਤ ਬਣਾ ਰਹੇ ਹਾਂ ਕਿ ਅਸੀਂ ਫੈਸਲੇ ਖੁਦ ਕਰੀਏ ਥਾਣੇ ਜਾਣ ਤੋਂ ਪਹਿਲਾਂ, ਜਿਹਦੇ ਕਰਕੇ ਕਿ ਸਾਡੇ ਲੋਕ ਇਕੱਠੇ ਰਹਿਣ ਤੇ ਇੱਕ ਦੂਜੇ ਦਾ ਸਤਿਕਾਰ ਕਰਨ। ਉਹ ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਇੱਕ ਮਹਾ ਪੰਚਾਇਤ ਦਾ ਵੀ ਸੰਗਠਨ ਕਰਨ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ ਮਿੰਟੂ ਚੌਹਾਨ, ਕੈਸ਼ੀਅਰ ਪੰਜਾਬ, ਵਿਸ਼ਵ ਸਿੱਖ ਰਾਜਪੂਤ ਭਾਈਚਾਰਾ। ਮੈਂ ਸਾਰੇ ਜਿੰਨੇ ਵੀ ਮੇਰੇ ਵੀਰ ਅੱਜ ਇਸ ਮੀਟਿੰਗ 'ਚ ਆਏ ਸੀ, ਸਰਪੰਚ, ਪੰਚ, ਲੰਬੜਦਾਰ, ਪਿੰਡਾਂ ਦੇ ਮੋਹਤਬਰ ਵੀਰ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਇੱਥੇ ਪਹੁੰਚਣ ਤੇ। ਅਤੇ ਮੈਂ ਸਾਰੇ ਜਿਹੜੇ ਰਾਜਪੂਤ ਭਾਈਚਾਰੇ ਦੇ ਬਜ਼ੁਰਗ ਹੈ, ਜਿੰਨੇ ਨੌਜਵਾਨ ਵੀਰ ਹੈ, ਉਹਨਾਂ ਨੂੰ ਨਾਲ ਲੈ ਕੇ ਅਸੀਂ ਅੱਗੇ ਜੋ ਵੀ ਪ੍ਰੋਗਰਾਮ ਉਲੀਕਾਂਗੇ, ਸਾਰੇ ਇਕੱਠੇ ਹੋ ਕੇ ਇੱਕ ਦੂਜੇ ਦੀ ਸਹਿਮਤੀ ਨਾਲ ਪ੍ਰੋਗਰਾਮ ਉਲੀਕਾਂਗੇ ਅੱਗੇ ਦਾ, ਜੋ ਵੀ ਅੱਜ ਸਾਡੀ ਪਲੇਠੀ ਮੀਟਿੰਗ ਸੀ ਰਾਜਪੂਤ ਭਾਈਚਾਰੇ ਦੀ। ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਅਤੇ ਸਰਦਾਰ ਨਰਿੰਦਰ ਸਿੰਘ ਜੀ ਬਪਰੋਰ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਐਡਾ ਵੱਡਾ ਪ੍ਰੋਗਰਾਮ ਉਲੀਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਗੁਲਜ਼ਾਰ ਸਿੰਘ ਜੀ, ਪੰਚ ਭੂਰੀ ਮਾਜਰਾ। ਤੇ ਸਾਡੇ ਐਮਐਲਏ ਸਾਹਿਬ ਭਵਨ ਬਣਾਉਣ 'ਚ ਬਹੁਤ ਜ਼ਿਆਦਾ ਇੰਟਰਸਟਡ ਨੇ ਤੇ ਮਾਨ ਸਾਹਿਬ, ਮੁੱਖ ਮੰਤਰੀ ਜੀ ਭਗਵੰਤ ਮਾਨ ਜੀ, ਉਹ ਵੀ ਇਸ ਗੱਲ ਤੇ ਇੰਟਰਸਟਡ ਨੇ ਕਿ ਵੀ ਰਾਜਪੂਤ ਭਵਨ ਬਣਾਇਆ ਜਾਵੇ। ਐਮਐਲਏ ਸਾਹਿਬ ਨੇ ਇਹ ਕਿਹਾ ਹੋਇਆ, ਤੁਸੀਂ ਪੈਸੇ ਲਗਾਓ, ਪੈਸੇ ਖਰਚਣ ਤੋਂ ਪਹਿਲਾਂ ਹੋਰ ਦਿਆਂਗੇ। ਉਹ ਦਿਲੋਂ ਚਾਹੁੰਦੇ ਨੇ ਕਿ ਇੱਥੇ ਭਵਨ ਬਣਾਇਆ ਜਾਵੇ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਤੇ ਅਸੀਂ ਆਪਣੇ ਦਿਲੋਂ ਆਪਣੀ ਵੀ ਕੋਸ਼ਿਸ਼ ਕਰਕੇ, ਮਿਹਨਤ ਕਰਕੇ ਉਸ ਕੰਮ ਨੂੰ ਸਿਰੇ ਚਾੜ੍ਹਨ ਦੀ ਕੋਸ਼ਿਸ਼ ਕਰਾਂਗੇ।